ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਬਟਾਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਹੈਰੋਇਨ ਤੇ ਡਰੱਗ ਮਨੀ ਸਮੇਤ ਦੋਸ਼ੀ ਕਾਬੂ। ਐਸਐਚਓ ਸਿਟੀ ਬਟਾਲਾ ਸੁਖਜਿੰਦਰ ਸਿੰਘ ਵੱਲੋਂ ਇੱਕ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਦਿੰਦੇ ਦੱਸਿਆ ਕਿ ਬਟਾਲਾ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਰਾਜੇਸ਼ ਉਰਫ ਰਕੇਸ਼ ਉਰਫ ਲੱਕੀ ਵਾਸੀ ਦਾਰਾਸਲਾਮ ਨੂੰ ਹੈਰੋਇਨ ਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਦਵਿੰਦਰ ਸਿੰਘ ਉਰਫ ਬਬਲੂ ਨੂੰ ਝਾੜੀਆਂ ਵਿੱਚ ਨਸ਼ਾ ਕਰਦੇ ਹੋਏ ਲਿਬੜੀ ਪੰਨੀ ਅਤੇ ਲੈਟਰ ਸਮੇਤ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਐਸਐਚਓ ਸੁਖਜਿੰਦਰ ਸਿੰਘ ਨੇ ਕਿਹਾ ਕਿ ਜਿਨ੍ਹਾਂ ਪਾਸੋਂ ਇਹਨਾਂ ਵੱਲੋਂ ਨਸ਼ੇ ਦੀ ਖਰੀਦ ਕੀਤੀ ਜਾਂਦੀ ਹੈ, ਉਹ ਵੀ ਜਲਦ ਸਲਾਖਾਂ ਦੇ ਪਿੱਛੇ ਹੋਣਗੇ ਤੇ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਕਿਸੇ ਵੀ ਗੈਰ ਸਮਾਜਿਕ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਨਸ਼ਾ ਤਸਕਰਾਂ ਵਿਰੁੱਧ ਸਖਤ ਧਾਰਾਵਾਂ ਤਹਿਤ ਮਾਮਲੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇਗਾ। ਉਹਨਾਂ ਹੋਰ ਕੀ ਕਿਹਾ, ਤੁਸੀਂ ਆਪ ਸੁਣ ਲਓ। ON FACT NEWS ਲਈ ਲਖਨਪਾਲ ਦੀ ਖਾਸ ਰਿਪੋਰਟ।
ਕੁਝ ਦਿਨ ਪਹਿਲੋਂ ਮੀਡੀਆ ਦੇ ਮਾਧਿਅਮ ਰਾਹੀਂ ਦਾਰਾ ਸਲਾਮ ਮਹੱਲੇ ਦੇ ਸਬੰਧ ਵਿੱਚ ਕੁਝ ਨਸ਼ੀਲੇ ਪਦਾਰਥ ਵੇਚਣ ਵਾਲੇ ਨੌਜਵਾਨਾਂ ਅਤੇ ਸੇਵਨ ਕਰਨ ਵਾਲੇ ਨੌਜਵਾਨਾਂ ਬਾਰੇ ਸੂਚਨਾ ਜਿਹੜੀ ਉਹ ਪ੍ਰਾਪਤ ਹੋਈ। ਇਸ ਸੰਬੰਧੀ ਜਿਹੜੀ ਆ ਪਹਿਲੋਂ ਵੀ ਕਾਰਵਾਈ ਚੱਲਦੀ ਸੀ, ਉਹਦੇ ਤਹਿਤ ਪਹਿਲੋਂ ਵੀ ਮੁਕੱਦਮੇ ਦਰਜ ਕੀਤੇ ਗਏ। ਮਾਨਯੋਗ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ। ਇਹਨਾਂ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ। ਇਹ ਦੋ ਨੌਜਵਾਨ ਛੱਬੀ ਤਰੀਕ ਨੂੰ ਕਾਬੂ ਕਰਕੇ ਦਾਰਾ ਸਲਾਮ ਤੋਂ ਉਹਨਾਂ ਪਾਸੋਂ ਰਿਕਵਰੀ ਕੀਤੀ ਗਈ ਸੀ ਅਤੇ ਅੱਜ ਇੱਕ ਨੌਜਵਾਨ ਨੂੰ ਹੋਰ ਮੋਨੂ ਬਰੋਲ ਨੂੰ ਕਾਬੂ ਕੀਤਾ ਗਿਆ, ਜਿਸ ਪਾਸੋਂ ਕਰੀਬ ਛੇ ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਹੈ। ਇਹਦੇ ਬਹੁਤ ਹੀ ਸਖਤ ਐਕਸ਼ਨ ਲਿਆ ਜਾ ਰਿਹਾ ਇਸ ਦੇ ਸਬੰਧ ਵਿੱਚ। ਜੋ ਨਸ਼ਾ ਵੇਚਣ ਵਾਲਾ ਉਹ ਬਿਲਕੁਲ ਨਹੀਂ ਬਖਸ਼ਿਆ ਜਾਵੇਗਾ। ਜੋ ਨੌਜਵਾਨ ਨਸ਼ਾ ਕਰਦੇ ਨੇ, ਉਹਦੇ ਸਬੰਧ ਵਿੱਚ ਮਾਨਯੋਗ ਸਰਕਾਰ ਵੱਲੋਂ ਨਸ਼ਾ ਛਡਾਊ ਕੇਂਦਰ ਖੋਲ੍ਹੇ ਗਏ ਨੇ, ਜਿੱਥੇ ਜਿਹੜਾ ਇਹਨਾਂ ਦਾ ਇਲਾਜ ਹੋ ਰਿਹਾ ਹੈ। ਜੋ ਬੱਚੇ ਇਹ ਨਸ਼ਾ ਛੱਡ ਕੇ ਛੱਡ ਜਾਂਦੇ ਨੇ, ਉਹਨਾਂ ਦੇ ਰੁਜ਼ਗਾਰ ਦੇ ਸੰਬੰਧ ਵੀ ਮਾਨਯੋਗ ਸਰਕਾਰ ਵੱਲੋਂ ਜਿਹੜੀਆਂ ਆਪਣੀਆਂ ਰੁਜ਼ਗਾਰ ਸੰਬੰਧੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਦਿੱਤਾ ਵੀ ਜਾ ਰਿਹਾ ਲੋਕਾਂ ਨੂੰ। ਮੇਰੀ ਮੀਡੀਆ ਨੂੰ ਅਤੇ ਜੋ ਮੇਰੇ ਏਰੀਏ ਦੇ ਵਿੱਚ ਲੋਕ ਰਹਿੰਦੇ ਨੇ, ਮੇਰੀ ਇਹਨਾਂ ਸਭ ਨੂੰ ਬੇਨਤੀ ਹੈ ਕਿ ਜੋ ਵੀ ਤੁਹਾਨੂੰ ਨਸ਼ੇ ਵੇਚਣ ਵਾਲਾ ਜਾਂ ਸੇਵਨ ਵਾਲਾ ਕੋਈ ਵੀ ਵਿਅਕਤੀ ਮਿਲਦਾ ਤੇ ਉਹਦੇ ਸੰਬੰਧ ਵਿੱਚ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਜੋ ਵਿਅਕਤੀ ਸਾਨੂੰ ਸੂਚਿਤ ਉਹਦਾ ਉਹਦਾ ਨਾਮ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਸ਼ੇਅਰ ਨਹੀਂ ਕੀਤਾ ਜਾਊਗਾ। ਇਹ ਤੁਹਾਡੇ ਹੀ ਸਹਿਯੋਗ ਦੇ ਨਾਲ ਇਹ ਨਸ਼ੇ ਦੀ ਜਿਹੜੀ ਮੁਕਤੀ ਜਿਹੜੀ ਹੈ ਹੋ ਸਕਦੀ ਹੈ। ਜੋ ਮਾਨਯੋਗ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ, ਉਸ ਦੀ ਵੀ ਪੂਰਤੀ ਇਸ ਨਾਲ ਹੀ ਹੋ ਸਕਦੀ ਹੈ। ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ। ਇਹ ਜੋ ਮੋਨੂ ਅਬਰੋਲ ਹੈ, ਇਹ ਲੱਕੀ ਦੀ ਸਟੇਟਮੈਂਟ ਤੇ ਨਾਮਜ਼ਦ ਹੋਇਆ ਸੀ। ਲੱਕੀ ਨੂੰ ਪਰਸੋਂ ਅਰੈਸਟ ਕਰ ਲਿਆ ਸੀ, ਅੱਜ ਇਹਨੂੰ ਅਰੈਸਟ ਕਰਕੇ ਕਰੀਬ ਛੇ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਇਹ ਜਿਹੜੇ ਲੋਕਾਂ ਕੋਲ ਲਿਆ ਕੇ ਵੇਚਦਾ ਸੀ ਜਾਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਗਾੜੀ ਸੇਲ ਕਰਦਾ ਸੀ, ਉਹਦੇ ਦੁਬਾਰੇ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਜੋ ਵੀ ਇਨਸਾਫ ਹੋਣਗੇ, ਉਹਦੇ ਬਾਰੇ ਤੁਹਾਨੂੰ ਜਿਹੜਾ ਜਾਣੂ ਕਰਾ ਦਿੱਤਾ ਜਾਊਗਾ।
ਪਹਿਲਾਂ
ਪਹਿਲਾਂ।
ਹਾਂਜੀ, ਇਹਨਾਂ ਦੇ ਖਿਲਾਫ ਪਹਿਲੋਂ ਵੀ ਐਨਡੀ ਦੇ ਪਰਚੇ ਦਰਜ ਨੇ। ਲੱਕੀ ਦੇ ਖਿਲਾਫ ਮਾਰਚ ਦੇ ਮਹੀਨੇ ਵੀ ਇੱਕ ਮੁਕੱਦਮਾ ਦਰਜ ਕਰਕੇ ਕਰੀਬ ਦਸ ਗ੍ਰਾਮ ਹੈਰੋਇਨ ਰਿਕਵਰ ਕਰਕੇ ਭੇਜਿਆ ਗਿਆ ਸੀ। ਪੁਲਿਸ ਲਗਾਤਾਰ ਇਹਦੇ ਜਿਹੜੀ ਆ ਨਿਗਰਾਨੀ ਇਹਦੀ ਪੁਲਿਸ ਦੀ ਜਾਰੀ ਹੈ ਤੇ ਜੋ ਵੀ ਨਸ਼ੇ ਇਹ ਵੇਚਦਾ, ਉਹਨਾਂ ਨੂੰ ਕਾਬੂ ਕੀਤਾ ਜਾ।
ਮੇਰਾ ਨਾਮ ਰਾਜ ਕੁਮਾਰ, ਕਾਉਂਸਲਰ ਐਕਸ, ਮਹੱਲਾ ਪ੍ਰੇਮ ਨਗਰ ਦਾਰਸਲਾਮ ਦਾ ਰਹਿਣ ਵਾਲਾ ਵਾਂ ਤੇ ਪੁਲਿਸ ਪ੍ਰਸ਼ਾਸਨ ਨੇ ਸਾਡੇ ਮਹੱਲੇ ਜਿਹੜੇ ਨਸ਼ੇ ਵਾਲੇ ਬੰਦੇ ਫੜੇ ਆ, ਬਹੁਤ ਵਧੀਆ ਕੰਮ ਕੀਤਾ ਵਾ। ਸਾਰੇ ਮਹੱਲੇ ਵਾਲੇ ਖੁਸ਼ ਆ ਪੁਲਿਸ ਪ੍ਰਸ਼ਾਸਨ ਤੋਂ। ਸਿਟੀ ਐਸਐਚਓ ਦਾ ਬਹੁਤ ਬਹੁਤ ਧੰਨਵਾਦ ਆ ਵੀ ਜਿਹਨੇ ਇਹ ਕੰਮ ਕੀਤਾ ਵਾ। ਉਹਨਾਂ ਸਾਨੂੰ ਵਿਸ਼ਵਾਸ ਵੀ ਦਵਾਇਆ ਵਾ ਵੀ ਜਿਹੜੇ ਬੰਦੇ ਕੋ ਹੋਰ ਵੀ ਤੁਸੀਂ ਦੱਸੋਗੇ, ਅਸੀਂ ਉਹਨਾਂ ਨੂੰ ਫੜਾਂਗੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ। ਇਹ ਪ੍ਰਸ਼ਾਸਨ ਇਹ ਵੇਲੇ ਪੂਰਾ ਜ਼ੋਰਾਂ ਤੇ ਆ, ਉਹ ਨਸ਼ੇ ਨੂੰ ਠੱਲ ਪਾਉਣਾ ਚਾਹੁੰਦਾ ਵਾ। ਜਿਹੜੇ ਪ- ਪ੍ਰਸ਼ਾਸਨ ਵਾਲੇ ਆ, ਉਹਨਾਂ ਦਾ ਧਿਆਨ ਹੋਇਆ ਇਸ ਵੇਲੇ ਨਸ਼ੇ ਵਾਲਿਆਂ ਦੇ ਉੱਤੇ ਪੂਰਾ ਕੰਟਰੋਲ ਹੋ ਕਰਨ ਤੇ ਲੱਗੇ ਹੋਏ ਆ। ਅਸੀਂ ਮਹੱਲੇਦਾਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਵੀ ਇਹਨਾਂ ਨੇ ਇਹ ਕੰਮ ਕੀਤਾ, ਬਹੁਤ ਵਧੀਆ ਕੀਤਾ।